ਆ ਜਾਂਗੇ ਆਪਣਾ ਆਏ ਜਦੋਂ ਸਾਹਿਬ ਬੰਦਾ ਲਾ
ਨਾ ਨਾ ਦਾਵੇ ਨਹੀਂ, ਜਿਵੇਂ ਤੂੰ ਆਖਣਾ ਆ ਇਹਨਾਂ ਬੰਦਿਆਂ ਨੂੰ ਮੈਂ ਗਵਾਹੀ ਦਿੰਦਾ ਪੂਰੀ, ਜਿਵੇਂ ਤੂੰ ਆਣਾ ਆਖਾਂਗੇ ਉਹ ਮੈਂ ਕਰ ਲਾਂਗੇ। ਮੈਂ ਤੇਰੇ ਨਾਲ ਗੱਲ, ਮੇਰੀ ਗੱਲ ਸੁਣ, ਅਸੀਂ ਬੰਦਾ ਲੈ ਕੇ ਜਾਣਾ ਹੀ, ਬੰਦਾ ਲੈ ਕੇ ਜਾਣਾ ਹੀ, ਮੇਰੀ ਗੱਲ ਸੁਣ ਲਾ ਬਸ।
ਹਾਂ ਸਰ, ਆ ਜਾਂਦੇ ਆ ਜਾ ਆਏ ਨੇ
ਪਿਆਰ ਨਾਲ ਪਾਓ, ਪਿਆਰ ਨਾਲ ਪਾਓ।
ਇਹਨੂੰ ਬਿਠਾਓ ਯਾਰ। ਜਦੋਂ ਜਦੋਂ ਕਹਿੰਦਾ ਜਦੋਂ ਪਹੁੰਚ ਜਾਂਗੇ,
ਓਏ ਆ ਜਾ।
ਗੱਲ ਕਰ ਲੋ।
ਭਾਜੀ ਛੱਡੋ, ਕੋਈ ਫੇਰ ਕਰ ਲਓ।
ਮੈਂ ਬਾਪੂ ਇੱਕ ਮਿੰਟ, ਜਿਵੇਂ ਤੂੰ ਆਖਾਂ ਮੈਂ ਕਰ ਲਾਂ, ਤੁਸੀਂ ਆ ਜਾਓ।
ਆ ਜਾਂਦੇ ਆ ਜਾ।
ਆ ਜਾਂਦਾ।
ਇਹ ਪ੍ਰਧਾਨ ਦਾਦਾ ਸਾਰੇ, ਮੈਂ ਮੈਂ ਪ੍ਰਧਾਨ ਅਸੀਂ ਵੀ ਜਾਣਦੇ, ਅਸੀਂ ਵੀ ਜਾਣਦੇ।
ਕੋਈ ਗੱਲ ਨਹੀਂ, ਮੈਂ ਵੀ ਪ੍ਰਧਾਨ ਆ। ਮੇਰੇ ਕੀ ਹੁੰਦਾ ਪਿਆ ਤੁਹਾਨੂੰ?
ਓਹੋ ਭੈਣ ਦੀ ਆ, ਤੁਸੀਂ ਮੇਰੀ ਪੱਗ ਲਾ ਯਾਰ, ਪੱਗ ਲਾ ਦੀ ਲੈ।
ਪਰਨਾ ਲਾ ਤਾ, ਪੱਗ ਲਾ ਤੀ ਪੱਗ ਲਾ
ਵੀਡੀਓ ਬਣ ਰਹੀ ਆ, ਵੀਡੀਓ ਬਣ ਰਹੀ ਆ।
ਪੱਗ ਲਾ
ਆਪੇ ਆਪੇ ਲਾਈ, ਆਪੇ ਲਾਈ ਇਹਨੇ।
ਪੱਗ ਲਾ ਪੱਗ ਲਾ ਤੀ।
ਬਾਗ
ਹਾਂ
ਤੂੰ ਦੋਨੋਂ ਬੰਦਾ ਕਰਦੇ ਕਰਦੇ ਉਹ ਕਰਦੇ ਭਰਾਵਾ, ਪੱਕਾ ਕਰਦੇ
ਕੌਣ ਲੈ ਕੇ ਜਾਣਾ ਮੈਂ?
ਪਹਿਲਾਂ ਚੱਲ ਜਾਂਦਾ, ਹੁਣ ਨਹੀਂ ਜਾਣਾ, ਹੁਣ ਨਹੀਂ ਜਾਣਾ, ਨਹੀਂ ਜਾਣਾ ਹੁਣ।
ਕੌਣ ਜਾਣਾ? ਜਾਣਾ
ਇੰਨਾ ਨਹੀਂ ਜਾਣਾ, ਪਿਆਰ ਨਾਲ ਲੈ ਜਾਂਦਾ, ਲੈ ਜਾਂਦਾ, ਹੁਣ ਨਹੀਂ ਜਾਣਾ, ਹੁਣ ਨਹੀਂ ਜਾਣਾ।
ਜਾਣਾ ਜਾਣਾ ਮੈਂ ਮੈਂ ਨਹੀਂ ਲਾਈ, ਮੈਂ ਨਹੀਂ ਲਾਈ।
ਸਰ, ਬੰਦੇ ਸਾਨੂੰ ਕਿਉਂ ਲਾਈ? ਲਾਈ ਆ।
ਆ ਕੈਮਰਾ ਬੰਦ ਆ ਪਿਆ।
ਕੋਈ ਨਾ ਆਵੇ, ਵੀਡੀਓ ਬਣ ਰਹੀ ਆ ਨਾ, ਅਸੀਂ ਬਣਾਈਆਂ ਸਾਰਾ
ਹਾਂ, ਜੇ ਜੇ ਮੈਂ ਲਾਈ ਹੋਈ ਨਾ ਤੇ ਜੋ ਮਰਜ਼ੀ ਕਰ ਵੀ ਸਾਰੇ।
ਤੇ ਸਾਰਾ ਤੂੰ ਲਾਓ, ਆਪੇ ਲਾ ਲਈ,
ਤੁਸੀਂ ਪੱਗ ਲਾ ਕੇ
ਆਹੋ, ਕੋਈ ਨਹੀਂ
ਆਪੇ ਲਾ ਲਈ।
ਮੈਂ ਨਹੀਂ ਲਾਈ, ਤੁਸੀਂ ਲਾਈ ਮੇਰੀ ਪੱਗ।
ਆ ਮੈਂ ਕਾਕਾ ਝੂਠ ਨਾ ਮਾਰ।
ਮੇਰੀ ਪੱਗ ਲਾ ਦੀ ਕਿਉਂ ਲਾਈ ਆ?
ਕੋਈ ਗੱਲ ਨਹੀਂ, ਦਿਖਾ ਦੇ ਉਹ
ਦੇ ਦਾਂਗੇ ਜਵਾਬ
ਦੇ ਦਿੰਦੇ ਸਰ, ਅਸੀਂ ਦਰਖਾਸਤ ਦੇ ਚੱਕਰ 'ਚ ਨਹੀਂ ਪੈਂਦੇ
ਜਾ ਦਿਖਾ ਜਾ, ਤੂੰ ਵੀ ਦਿਖਾ ਦੇ
ਨਹੀਂ ਦਰਗਾਹ ਦੇ ਚੱਕਰ ਤੇ ਤੁਸੀਂ
ਅਸੀਂ, ਸਾਨੂੰ ਲੋੜ ਨਹੀਂ ਆ,
ਮੇਰੇ ਤੇ ਦਿਖਾ
ਚੰਗੇ ਰਖਵਾਲੇ ਜੇ,
ਸਾਨੂੰ ਲੋੜ ਨਹੀਂ ਦਰਖਾਸਤ
ਮੈਂ
ਉਹ ਤੁਸੀਂ
ਦੇਣ ਦੀ,
ਲੈ ਕੇ ਜਾਣਾ।
ਰਖਵਾਲੇ ਜੇ, ਤੁਸੀਂ ਕਿਹੜੇ ਰਖਵਾਲੇ ਜੇ?
ਸਾਨੂੰ ਲੋੜ ਨਹੀਂ ਦਰਖਾਸਤ ਦੇਣ ਦੀ ਸਾਰਾ।
ਆ ਮੇਰੇ ਸੱਟ ਮਾਰੀ, ਇੱਧਰ ਰੱਖ ਤੂੰ।
ਉਹ ਸੁਣਾਵਾ
ਚਲੋ ਇਹ ਤਾਂ
ਆ ਮੇਰੇ ਨਾਲ ਸੱਟ ਮਾਰੀ।
ਪਿਸਤੌਲ ਕੱਢ ਕੇ ਮਾਰ।
ਆ ਦੇਖੋ ਇੱਧਰ ਆ ਜਾ, ਆਵੇ ਇੱਧਰ ਸਾਹਮਣੇ ਆਵੇ, ਆਵੇ।
ਬਹੁਤ ਵੱਡੀ ਰਾਤ ਲੱਗੀ ਇਹਨੂੰ, ਸੱਟ ਲੱਗੀ ਆ ਇਹਨੂੰ, ਲੱਗੇ ਮੈਨੂੰ ਪਤਾ ਜਿੱਥੇ ਪਤਾ ਜਿੱਥੇ ਉਹ ਸੁਣਾਵਾ, ਹੱਥ ਤੁਹਾਡੇ ਸੱਟ ਲੱਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਵਾਰੀ ਤੁਹਾਡੇ ਨਾਲ ਸੱਟ ਲੱਗੀ ਆ। ਸਾਡੀ ਜਿਹੜੀ ਬੇਇੱਜ਼ਤੀ ਕੀਤੀ ਆ ਸਿੱਖ ਕੌਮ ਦੀ, ਤੁਸੀਂ ਬਹੁਤ ਮਾੜਾ ਕੀਤਾ ਵਾ।
ਤੁਸੀਂ ਵੀ ਦਸਤਾਰ ਲਾਈ, ਦਸਤਾਰ
ਤੁਸੀਂ
ਮੈਂ
ਵਾਲੇ ਹੋ ਕੇ ਬੰਦੇ
ਤੁਸੀਂ ਦਸਤਾਰ ਲਾ ਦੀ ਮੇਰੀ
ਮੈਂ ਬਾਹਮਣਾ,
ਦਸਤਾਰ ਲਾਈ ਤਾਂ ਚਲੋ
ਮੇਰੀ ਗੱਲ ਤੂੰ ਬਾਹਮਣ ਕਰਕੇ ਬਾਹਮਣ ਲਾਉਂਦੇ ਆ,
ਮੈਂ ਬਾਹਮਣਾ।
ਬਣਾ ਬਣਾ
ਬਾਹਮਣ ਲਾਉਂਦੇ ਆ ਕਿਤੇ? ਬਾਹਮਣ ਸਭਾ ਨਹੀਂ ਲਾਉਂਦੇ, ਤੁਸੀਂ ਲਾਉਂਦੇ ਜੋ ਤੁਸੀਂ
ਅਮਰ ਸਿੰਘ ਝੂਠ ਨਾ ਮਾਰ।
ਤੇ ਆ ਕੀ ਆ ਸਰ, ਤੁਹਾਡੇ ਸਾਹਮਣੇ
ਲੋਕ ਤੂੰ ਆ ਤੁਹਾਡੇ ਝੂਠ ਨਾ
ਕੋਈ ਗੱਲ ਨਹੀਂ।
ਵੀਡੀਓ ਬਣੀਆਂ,
ਲਾਵੇ।
ਹਾਂ ਹਾਂ, ਚੱਲ
ਵੀਡੀਓ ਬਣੀਆਂ, ਵੀਡੀਓ ਬਣ ਰਹੀ ਆ।
ਚੱਲ, ਤੁਸੀਂ ਇਹ ਗੱਲ ਚੰਗਾ ਕੀਤੀ ਨੀ ਗੀ।
ਤੁਸੀਂ ਚੰਗੀ ਕੀਤੀ।
ਕੀ ਕੀਤਾ, ਕੀ ਕੀਤਾ?
ਕੀ ਕੀਤਾ?
ਆ ਵੇ ਆ ਕੌਣ ਪੱਗ ਲਾਉਣ ਡਿਆ ਵੇਖੀ।
ਇਹਨੇ ਨਹੀਂ ਝੂਠ ਮਾਰਨਾ। ਆ ਵੇ ਆ ਵੇ, ਇੱਥੇ ਆ, ਇੱਧਰ ਆ ਵੇ। ਮੈਂ ਨਾ ਨਾ ਬਾਪੂ ਐ ਨਾ ਕਰ, ਮੇਰੀ ਗੱਲ ਸੁਣ, ਚਿੱਟੀ ਦਾੜੀ ਹੱਥ ਨਾ ਜੋੜ ਮੇਰੇ, ਮੇਰੀ ਗੱਲ ਸੁਣ ਲਾ।
ਇਹ ਇਹ ਕੋਈ ਕੋਈ ਮੈਂ ਲਾ ਦੂੰਗਾ ਤੈਨੂੰ। ਤੁਸੀਂ ਮੇਰੀ ਭਲਵਾਈ ਪਰ ਕੋਈ ਨਹੀਂ, ਮੈਂ ਤੈਨੂੰ ਜਿਹੜੀ ਕਰ ਦਿੱਤੀ ਨਾ, ਤੁਸੀਂ ਤੁਸੀਂ ਮੇਰੀ ਕਰਤੀ ਆ ਨਾ ਜਿਹੜੀ ਬਾਲ ਬਣਾਈ ਆ ਆਪਣਾ
ਹਾਂ, ਕੋਈ ਨਹੀਂ, ਮੈਨੂੰ ਫਾਹ ਲਾ ਦੀ ਜਿਹੜਾ ਲਾਉਣਾ।
ਉਹ ਨਹੀਂ, ਕਿਸੇ ਨੂੰ ਨਹੀਂ ਫਾਹ ਲਾਉਂਦੇ ਅਸੀਂ ਕਿਸੇ ਨੂੰ ਮਹਾਰਾਜ, ਅਸੀਂ ਬਚਾਉਨੇ ਸਾਰਿਆਂ ਨੂੰ ਫਾਹ ਤੋਂ, ਅਸੀਂ ਫਾਹ ਤੋਂ ਬਚਾਉਨੇ ਆ।
ਹਾਂ, ਮੈਂ ਨਹੀਂ ਕਿ ਮੈਨੂੰ ਫਾਹ ਲਾ ਦੀ। ਜੇ ਮੈਂ ਗਲਤ ਆ, ਜੇ ਮੈਂ ਗਲਤ ਆ, ਇੰਨੇ ਬੰਦੇ ਸੁਣਦੇ ਨੇ।
ਅਸੀਂ ਕਿਸੇ ਨੂੰ ਫਾਹ ਨਹੀਂ ਲਾਉਂਦੇ, ਅਸੀਂ ਸਰ ਕਿਸੇ ਨੂੰ ਫਾਹ ਨਹੀਂ ਲਾਉਂਦੇ, ਅਸੀਂ ਆਨੇ ਬਚਾਅ ਕਰੋ ਆਪੋ ਆਪਣਾ ਜਾ।
ਆਪ ਪੱਗਾਂ ਲਾਹ ਕੇ ਤੇ ਤੁਸੀਂ ਲੋਕਾਂ ਨੂੰ।